ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਚੋਟੀਆਂ। ਚੋਟੀਆਂ ਪਿੰਡ ਦੋਸਤੋ, ਤਹਿਸੀਲ ਮੋਗਾ ਤੇ ਜ਼ਿਲ੍ਹਾ ਵੀ ਮੋਗਾ ਲੱਗਦਾ ਇਸ ਪਿੰਡ ਤੋਂ। ਵੀਰ ਸੁਰਜੀਤ ਸਿੰਘ ਹੋਣਾ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ। ਸੇਲ ਪਰਚੇਜ ਦਾ ਕੰਮ ਵੀ ਵੀਰ ਕਰਦਾ। ਪਸ਼ੂ ਆਉਂਦੇ ਰਹਿੰਦੇ ਆ ਦੋਸਤੋ, ਠੀਕ ਆ, ਦੋ ਚਾਰ ਨਗ ਜਿਹੜੇ ਆ ਆਉਂਦੇ ਰਹਿੰਦੇ ਆ, ਸੇਲ ਕਰ ਦਿੰਦਾ ਵੀਰ, ਨਵੇਂ ਫੇਰ ਆ ਜਾਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਵਹਿੜਾਂ ਵੈਸੇ ਤਿੰਨ ਦਿਖਾਉਣੀਆਂ ਸੀਗੀਆਂ। ਫਿਲਹਾਲ ਜਿਹੜੀ ਡਿਟੇਲ ਆਪਾਂ ਦੋ ਵਹਿੜਾਂ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਤੋਕੜ ਵਹਿੜ ਆ ਦੋਸਤੋ ਤੇ ਇੱਕ ਟੁੱਕੀ ਵਹਿੜ ਤੁਹਾਨੂੰ ਦਿਖਾਵਾਂਗੇ ਜਿਹੜੀ ਅੱਗੇ ਤਿਆਰੀ ਵਾਲੀ ਆ। ਸੋ ਦਿਨ ਸਮਾਂ ਹਜੇ ਕਿੰਨਾ ਪੈਂਡਿੰਗ ਆ, ਠੀਕ ਆ ਜੀ, ਕਿੰਨਾ ਕੁ ਸਮਾਂ ਹਜੇ ਬਾਕੀ ਆ ਇਸ ਵਹਿੜ ਦਾ ਸੂਣ ਦਾ, ਉਹ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਅਠਾਈ ਜੂਨ, ਸਮਾਂ ਕੋਈ ਮਾਰਨਿੰਗ ਦੇ ਨੌ ਕੁ ਵਜੇ ਦਾ, ਵੈਸੇ ਸਾਢੇ ਅੱਠ ਨੌ ਕੁ ਵਜੇ ਦਾ ਸਮਾਂ ਹੈਗਾ ਸਾਰਾ। ਇਹ ਵਹਿੜਾਂ ਦੇ ਨਾਲ ਨਾਲ ਦੋਸਤੋ ਦੋ ਮਸ਼ੀਨਰੀ ਸੰਦ ਵੀ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਖੇਤੀਬਾੜੀ ਸੰਦ ਟਰੈਕਟਰ ਦੋ ਸੌ ਪਝੱਤਰ ਦਿਖਾਵਾਂਗੇ, ਠੀਕ ਹੈ ਜੀ, ਤੇ ਇੱਕ ਗੱਡੀ ਦਿਖਾਵਾਂਗੇ, ਠੀਕ ਹੈ ਜੀ। ਇੱਕ ਗੱਡੀ ਹੋਊਗੀ ਮਰੂਤੀ ਸੁਜ਼ੂਕੀ ਦੀ ਗੱਡੀ ਆ, Alto ਗੱਡੀ ਆ, ਠੀਕ ਹੈ ਜੀ।
Alto
ਸੋ ਦੋ ਵਹੀਕਲ ਨੇ। ਸੋ ਜਿਹੜੇ ਵੀਰ ਕਿਸੇ ਫਾਰਮਰ ਨੇ ਟਰੈਕਟਰ ਖਰੀਦਣਾ, ਟਰੈਕਟਰ ਵੀ ਤੁਸੀਂ ਖਰੀਦਦਾਰੀ ਕਰ ਸਕਦੇ ਜੀ। ਇਹਨਾਂ ਦੀ ਡਿਟੇਲ ਆਪਾਂ ਤੁਹਾਨੂੰ ਲਾਸਟ ਵਿੱਚ ਦੋਸਤੋ ਵੀਰ ਸੁਰਜੀਤ ਤੋਂ ਪੁੱਛ ਕੇ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਸ਼ੁਰੂਆਤ ਕਰਦੇ ਹਾਂ। ਬਾਕੀ ਦੋਸਤੋ ਪਿੰਡ ਇੱਕ ਪਾਸੇ ਕਾਲਗੀ ਵਾਲਾ ਪਿੰਡ ਰਹਿ ਜਾਂਦਾ, ਠੀਕ ਹੈ ਜੀ। ਕਾਲਗੀ ਵਾਲਾ ਪਿੰਡ ਨਜ਼ਦੀਕ ਆ, ਮੇਸਰੀ ਸੰਧੂ ਆ, ਇਹ ਬਿਲਕੁਲ ਲਾਗੇ, ਤੇ ਤਲਵੰਡੀ ਸ਼ਹਿਰ ਤੋਂ ਵੀ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਪਿੰਡ ਚੋਟੀਆਂ ਦੀ। ਸਭ ਤੋਂ ਪਹਿਲਾਂ ਵੀਰ ਸਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਕਿਰਪਾ ਮਹਾਰਾਜ ਦੀ।
ਵੀਰ ਸਰਜੀਤ, ਪਸ਼ੂ ਇਸੇ ਤਰ੍ਹਾਂ ਫਿਰ ਆਉਂਦੇ ਰਹਿੰਦੇ ਆਪਣੇ ਕੋਲ?
ਹਾਂਜੀ, ਸ਼ੁਕਰ ਆ ਮਹਾਰਾਜ ਦਾ ਜੀ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਜਿਹੜੇ ਨਗ ਨੇ, ਵੈਸੇ ਐਨੀਮਲ ਦਿਖਾਈਏ ਤੇ ਦੋ ਨਗ ਹੀ ਆਪਾਂ ਦਿਖਾਉਣੇ, ਇੱਕ ਤੋਕੜ ਤੇ ਇੱਕ ਸੱਜਰ ਵਹਿੜ ਆ।
ਹਾਂ, ਦੋ ਹੀ, ਹਾਂ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਛਾ ਵੀਰ ਸਰਜੀਤ, ਸ਼ੁਰੂਆਤ ਇਸ ਵਹਿੜ ਤੋਂ ਆਪਾਂ ਕਰ ਲਵਾਂਗੇ। ਇਹ ਜਿਹੜੀ ਵਹਿੜ ਤੋਕੜ ਆਪਣੇ ਕੋਲ ਸਾਹਮਣੇ ਪਹਿਲੇ ਨੰਬਰ ਤੇ ਖੜੀ ਆ, ਕੀ ਡਿਟੇਲ ਆ, ਸੂਆ ਕਿੰਨਵਾਂ ਕੁ ਹੋ ਸਕਦੀ ਹੈ?
ਇਹ ਦੂਜੇ ਸੂਏ ਸੂਈ ਵੀਰ ਜੀ।
ਠੀਕ ਹੈ ਜੀ।
ਇਹਨੂੰ ਆਪਾਂ ਲਿਆਂਦੀ ਆ ਵੀ ਦੋ ਤਿੰਨ ਮਹੀਨੇ ਕਹਿੰਦੇ ਸੂਈ ਨੂੰ ਹੋ ਗਏ ਆ।
ਜੀ।
ਅੱਠ ਕਿਲੋ ਨੈਟ ਦੁੱਧ ਆ ਜੀ ਪੂਰਾ, ਐਨ ਕੰਡਾ ਬਾਲਟੀ ਆਪਦਾ ਨਾਲ ਲਿਆਵੇ, ਅੱਠ ਕਿਲੋ ਤੋਂ ਬੂੰਦ ਘੱਟ ਵੀ ਨਹੀਂ ਜੀ।
ਵੀ ਅੱਠ ਕਿਲੋ ਨੈਟ ਹਾਜ਼ਰ ਆ।
ਹਾਂ, ਤੇ ਮੂਹਰਲੇ ਥਣ ਚੋਂ ਅੱਧਾ ਥਣ ਆ ਜੀ ਆਹ।
ਤੇ ਅਗਲਾ ਥਣ ਜੀ?
ਹਾਂਜੀ, ਅੱਧਾ ਥਣ ਆ, ਦੂਜੇ ਬਿਲਕੁਲ ਸਹੀ ਆ।
ਲਓ ਜੀ।
ਤੇ
ਲਓ ਦੋਸਤੋ, ਇੱਕ ਬਹਿਣੀ ਵਾਲਾ ਜਿਹੜਾ ਬਹਿਣੀ ਵਾਲੀ ਸਾਈਡ ਦਾ ਅਗਲਾ ਥਣ ਆ, ਇਹ ਅੱਧਾ ਥਣ ਆ, ਠੀਕ ਹੈ ਜੀ।
ਅੱਧਾ। ਹਾਂਜੀ।
ਕੰਪੇਅਰ ਕਰੀਏ ਉਲਟ ਬਹਿਣੀ ਵਾਲੇ ਅਗਲੇ ਥਣ ਦੇ ਨਾਲ।
ਆ ਲਓ, ਧਾਰਾਂ ਆਉਂਦੀਆਂ ਵਾ, ਇਹ ਨਹੀਂ ਗੱਲ ਆ ਵੇਖੋ।
ਹਾਂਜੀ, ਠੀਕ ਹੈ ਜੀ।
ਤੇ ਆ ਦੂਜੇ ਸਾਰੇ ਧਾਰਾਂ ਧੂਰਾਂ ਵਧੀਆ ਲੈ।
ਠੀਕ ਹੈ, ਬਾਕੀ ਪ੍ਰੋਪਰ ਪੂਰੇ ਵਰਦੇ ਚੱਲਦੇ ਹਨਾ ਤਿੰਨੇ ਥਣ।
ਮੰਨ ਲਓ ਸੀਲ ਸਲੱਗ ਐਨ, ਇਹ ਨਹੀਂ ਵੀ ਜਿਵੇਂ ਮਰਜੀ।
ਲਓ ਵੀ, ਅੱਠ। ਅੱਛਾ ਵੀਰ ਸਰਜੀਤ, ਕਿਸੇ ਵੀਰ ਨੇ ਮੰਨ ਲਾ ਚਲੋ ਦੂਰੋਂ ਨੇੜੇ ਆਉਣਾ ਤੇ ਕੋਈ ਇਹ ਤਾਂ ਨਹੀਂ ਹੈਗਾ ਵੀ ਅੱਠ ਦਾ ਕੋਈ ਪੰਜ ਨਿਕਲ ਜੇ, ਛੇ ਨਿਕਲ ਜੇ?
ਹਾਂਜੀ, ਮੈਂ ਨਾ ਜੀ ਜੇ ਸਾਢੇ ਸੱਤ ਵੀ ਹੋਵੇ ਤਾਂ ਵੀ ਆ, ਸੱਤ ਕਿਲੋ ਦੁੱਧ ਵੀ ਨਹੀਂ ਹੁੰਦਾ। ਹੋਰ ਦੱਸੋ ਆਪਾਂ ਕਿੰਨੇ ਜੀ, ਜਿੰਨਾ ਹੋਊਗਾ ਉਹਨਾਂ ਇਹਨੇ ਵੀ ਨੌ ਕਿਲੋ ਕਹਿ ਕੇ ਆਪਾਂ ਦਿੱਤੀ ਆ, ਅੱਠ ਕਿਲੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲੈ ਵੀਰ ਸਰਜੀਤ, ਖੋਲ ਕੇ ਤੋਰ ਦਈਏ। ਕੱਦ ਇਸ ਵਹਿੜ ਦਾ ਜੇਕਰ ਦੋਸਤੋ ਆਪਾਂ ਜ਼ਿਕਰ ਕਰੀਏ ਤੇ ਕੱਦ ਵੱਡਾ, ਠੀਕ ਆ। ਦੋਨੋਂ ਵਹਿੜਾਂ ਨੇ ਦੋਵੇਂ। ਸੋ ਦੋਸਤੋ ਸੋਹਣੇ ਕੱਦ ਕਾਠ ਦੇ ਵਿੱਚ ਆ, ਕੱਦ ਵੱਡਾ, ਠੀਕ ਆ ਜੀ। ਸੋ ਤੋਕੜ ਵਹਿੜ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਆਉਂਦੀ ਆ ਵੀ ਤੋਕੜ ਵਹਿੜ ਖਰੀਦਣੀ ਆ, ਪੈਸੇ ਥੋੜੇ ਖਰਚ ਕਰਨੇ ਆ, ਤੇ ਬਿਲਕੁਲ ਜਾਇਜ਼ ਰੇਟ ਦੇ ਉੱਤੇ ਦੋਸਤੋ ਤੁਹਾਨੂੰ ਇਹ ਮਿਲ ਜੂਗੀ ਅੱਜ। ਹਾਈਟ ਲੈਂਥ ਤੁਸੀਂ ਇਹ ਦੇਖ ਕੇ ਚੈੱਕ ਕਰ ਲਓ। ਇੱਕੋ ਇੱਕ ਜਿਹੜੀ ਵੀਰ ਨੇ ਖਾਮੀ ਦੱਸੀ ਹੈ ਵੀ ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਥਣ ਆ, ਉਹ ਥਣ ਦੂਜੇ ਥਣ ਦੇ ਕੰਪੇਅਰ ਕਰੀਏ ਤੇ ਅੱਧਾ ਹੈ, ਠੀਕ ਆ। ਧਾਰਾਂ ਆਉਂਦੀਆਂ ਨੇ, ਅੱਧਾ ਥਣ ਆ, ਤੇ ਬਾਕੀ ਤਿੰਨੇ ਥਣ ਪ੍ਰੋਪਰ ਵਰਦੇ ਆ। ਕੋਈ ਭਰਾ ਦੋ ਟਾਈਮ ਚੋ ਕੇ ਆਪਣੀ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ। ਸੋ ਹਾਈਟ ਕੱਦ ਦੀ ਪੂਰੀ ਵੱਡੀ ਆ ਬੈੜ। ਅੱਛਾ, ਤੇ ਵੀਰ ਸਰਜੀਤ ਦਾ ਕੀ ਡਿਮਾਂਡ ਕਰਦੇ ਇਹਦੀ?
ਇਹ ਜੀ ਮੁੱਲ ਕਰਨ ਨੂੰ ਜੋ ਮਰਜ਼ੀ ਕਰ ਲਓ, ਸੋਲਾਂ ਹਜ਼ਾਰ ਦੀ ਦੇ ਦਿਆਂਗੇ।
ਸੋਲਾਂ ਹਜ਼ਾਰ ਦੀ।
ਹਾਂਜੀ, ਐਵੇਂ ਜਮਾ ਜਾਇਜ਼ ਰੇਟ ਕਰਨਾ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਸੋਲਾਂ ਹਜ਼ਾਰ ਦੀ ਇਹ ਮਿਲ ਜੂਗੀ।
ਛੇ ਵਜੇ ਚੋਈ ਆ ਜੀ ਤੜਕੇ, ਛੇ ਵਜੇ ਚੋਈ ਆ, ਹੁਣ ਵੇਖ ਲਓ ਟਾਈਮ ਕਿੰਨਾ ਹੋਇਆ ਜੀ।
ਠੀਕ ਹੈ ਜੀ, ਆ ਬਿਲਕੁਲ ਬਿਲਕੁਲ।
ਹਾਂ,
ਲਓ ਦੋਸਤੋ ਸਵੇਰ ਛੇ ਵਜੇ ਦੀ ਚੁਆਈ ਹੋਈ ਆ ਤੇ ਹੁਣ ਨੌ ਵਜੇ ਦਾ ਸਮਾਂ ਸਵੇਰ ਦਾ, ਮਾਰਨਿੰਗ ਦਾ, ਤੇ ਰੇਟ ਤੁਹਾਨੂੰ ਦੱਸਤਾ। ਬਾਕੀ ਜਿਹੜੇ ਵੀਰ ਨੂੰ ਸੌਦਾ ਜਚੂਗਾ ਤੁਸੀਂ ਗੱਲਬਾਤ ਕਰ ਲਿਓ ਵੀਰ ਸਰਜੀਤ ਦੇ ਨਾਲ। ਇਹ ਤੋਕੜ ਵੈੜ ਸੀ, ਠੀਕ ਹੈ ਜੀ। ਇੱਕ ਗੱਭਣ ਵੈੜ ਤੁਹਾਨੂੰ ਦਿਖਾ ਦਿੰਦਾ ਦੋਸਤੋ, ਦੂਜੇ ਨੰਬਰ ਤੇ ਤਿਆਰੀ ਵਾਲੀ ਵੈੜ ਆ ਗੱਭਣ। ਦੋਸਤੋ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਵੈੜ ਦਿਖਾ ਦਿੰਦੇ ਆ, ਠੀਕ ਹੈ ਜੀ। ਇਹ ਗੱਭਣ ਤਿਆਰੀ ਵਾਲੀ ਵੈੜ ਆ। ਤੇ ਸਰਜੀਤ ਵੀਰ ਇਹਦਾ ਸੂਆ ਦੱਸ ਦਈਏ, ਸੂਆ ਕਿੰਨਾ ਮੰਨਦੇ ਪਏ ਇਹਦਾ ਹੋਊਗਾ?
ਇਹ ਜੀ ਉਹ ਤਾਂ ਦੂਜਿਆਂ ਦੇ ਸੀ, ਦੂਜੇ ਨਹੀਂ ਆਪਾਂ ਤੀਜੇ ਕਹਿ ਦਈਏ।
ਠੀਕ ਹੈ ਜੀ,
ਤੇ ਇਹਦਾ ਸੇਵਾ ਦੇ ਦੁੱਧ ਹੁੰਦਾ ਜੀ।
ਬਿਲਕੁਲ।
ਠੀਕ ਹੈ ਜੀ, ਦਸ ਬਾਰਾਂ ਦਿਨ ਲੈ ਜੂਓ ਜੀ, ਦਸ ਦਿਨ ਵੀ ਲਿਜਾ ਸਕਦੇ।
ਤੇ ਸਮਾਂ ਕਿੰਨਾ ਕੁ ਲੈ ਜੂ ਵੈਸੇ? ਲੈ ਜੂ ਖੁੱਲੇ ਡੁੱਲੇ ਹੈ।
ਹਾਂ
ਲਓ ਦੋਸਤੋ ਭਾਰਾ ਪੇਟ, ਵਜਨ ਲੋਡ ਪੂਰਾ, ਠੀਕ ਆ ਜੀ। ਕੱਦ ਵੀ ਵੱਡਾ ਇਸ ਵੈੜ ਦਾ। ਸੋ ਪੂਰੀ ਵੈੜ ਤੁਹਾਨੂੰ ਆਪਾਂ ਤਸੱਲੀ ਦੇ ਨਾਲ ਦਿਖਾ ਦਾਂਗੇ। ਵੇਖੋ ਤੁਸੀਂ ਲਾਏ ਬਣਾਏ ਪਈ ਆ, ਥੱਲਿਓਂ ਲੇਵਾ ਹਵਾਨਾ, ਝੋਲਾ ਝਾਲਾ ਕਾਫੀ ਜ਼ਿਆਦਾ, ਤੇ ਥਣ ਵੀ ਪੂਰਾ ਹੱਥੀ ਚਵਾਈ ਵਾਲਾ, ਠੀਕ ਆ। ਤੇ ਦਿਨ ਤਕਰੀਬਨ ਕੋਈ ਦਸ ਕੁ ਦਿਨ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀ ਦਸ ਕੁ ਦਿਨ ਹਜੇ ਲੈ ਜਾਊਗੀ, ਠੀਕ ਆ ਜੀ। ਆਹ ਦੇਖੋ, ਸੋ ਚੰਗੇ ਵੱਡੇ ਕੱਦ ਬੁੱਤ ਦੇ ਵਿੱਚ ਆ, ਠੀਕ ਆ ਜੀ। ਕੋਈ ਦੂਰੋਂ ਨੇੜਿਓਂ ਵੀਰਾਂ ਵੀਰ ਤੁਰਦਾ ਤੇ ਇੱਕ ਤੁਸੀਂ ਆਈਡੀਆ ਮੰਨ ਕੇ ਤੁਰਿਓ, ਠੀਕ ਆ ਜੀ। ਸੋਹਣੇ ਕੱਦ ਕਾਠ ਦੇ ਵਿੱਚ ਆ, ਫੁੱਲ ਵੱਡੀ ਹਾਈਟ ਲੈਂਥ, ਤੇ ਦਸ ਕੁ ਦਿਨ ਦਾ ਹਜੇ ਸਮਾਂ ਪੈਂਡਿੰਗ ਆ। ਉਸ ਅਕੋਰਡਿੰਗ ਤੁਸੀਂ ਜਿਹੜੀ ਗੱਲਬਾਤ ਕਰ ਲਿਓ, ਠੀਕ ਆ। ਬਾਕੀ ਤਿੱਪਣ ਤੁੱਪਣ ਤਿੱਪਣ ਬਿਲਕੁਲ ਆਪਣੀ ਭਰਾਈ ਹੈ ਪੂਰੀ, ਠੀਕ ਹੈ ਜੀ।
ਹਾਂ, ਓਕੇ ਜੀ, ਓਕੇ, ਹਾਂ ਬਿਲਕੁਲ।
ਲੜਾ ਲੁੜਾ ਕਾਫੀ ਹੈ, ਢਿੱਲ ਢੁੱਲ ਬਹੁਤ ਜ਼ਿਆਦਾ ਹੈ ਜੀ।
ਇਹ ਤਾਂ ਬਹੁਤ ਜ਼ਿਆਦਾ ਜੀ। ਲਓ ਇਹ ਵੇਖੋ,
ਆਹ ਲਓ ਜੀ, ਠੀਕ ਆ। ਸੋ ਢਿੱਲ ਕਾਫੀ ਹੈ ਦੋਸਤੋ, ਥਣ ਜਿਹੜਾ ਕਾਫੀ ਸੋਹਣੀ ਸਪੇਸ ਵੰਡ ਤੇ।
ਇਹ ਵੇਖੋ, ਹਾਂ
ਸੋ ਚੰਗੀ ਵੈੜ ਆ ਵੱਡੇ ਕੱਦ ਬੁੱਤ ਵਿੱਚ, ਠੀਕ ਆ ਜੀ। ਸੋ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਹਾਂ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਤੁਰਨਾ ਵੀ ਕੋਈ ਸਮੱਧਰ ਜਾਂ ਛੋਟੇ ਕੱਦ ਵਿੱਚ ਨਹੀਂ ਗੀ, ਵੱਡੇ ਕੱਦ ਕਾਠ ਦੇ ਵਿੱਚ ਆ। ਇੱਕ ਬਹਿਣੀ ਸਾਈਡ ਤੋਂ ਤੁਸੀਂ ਆਹ ਦੇਖ ਲਓ, ਠੀਕ ਆ ਜੀ। ਮੋਸਟਲੀ ਜਿਹੜੇ ਬੰਦੇ ਬੈਠ ਕੇ ਚਵਾਈ ਕਰਦੇ ਆ, ਠੀਕ ਆ ਜੀ। ਤੇ ਵੀਰ ਸਰਜੀਤ, ਕੀ ਮੰਗ ਕਰਦੇ ਪਏ ਆ, ਕਿੱਥੋਂ ਕੁ ਤੱਕ ਦੇ ਦਾਂਗੇ ਆਪਾਂ, ਕਿਉਂਕਿ ਹਜੇ ਦਸ ਕੁ ਦਿਨ ਲੈਂਦੀ ਵੀ ਆ।
ਹਾਂਜੀ ਹਾਂਜੀ, ਕੱਚੀ ਤਾਂ ਜਿਹੜਾ ਮੁੱਲ ਆ ਜੀ, ਚਲੋ ਆਪਾਂ ਕਹਿੰਦੇ ਨਹੀਂ ਵੀ ਬਾਹਠ ਹਜ਼ਾਰ ਕਰ ਦਈਏ, ਪੈਂਹਠ ਕਰ ਦਈਏ, ਸੱਠ ਹਜ਼ਾਰ ਦੀ ਦੇ ਦਾਂਗੇ ਵਿੱਚੋਂ, ਚਲੋ ਮਾਣ ਤਾਣ ਮਾੜਾ ਮੋਟਾ ਕਰ ਦਾਂਗੇ। ਕੱਚੀ ਆ, ਤੇ ਜੇ ਤਿਆਰ ਹੋ ਗਈ ਪਝੱਤਰ ਹਜ਼ਾਰ ਤੋਂ ਉੱਤੇ ਵੈੜ ਵੀ
ਠੀਕ ਹੈ ਜੀ। ਹੂੰ ਵੀ ਅੱਜ ਮਤਲਬ ਕਿ ਸੱਠ ਸੱਠ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ।
ਮਾਣ ਤਾਣ ਕਰ ਦਾਂਗੇ।
ਆ ਬਿਲਕੁਲ। ਲਓ ਵੀ ਦੋਸਤੋ, ਅੱਜ ਡਿਮਾਂਡ ਚਾਹੇ ਬਾਹਠ ਪੈਂਹਠ ਕੁਛ ਵੀ ਹੋਣੀ ਚਾਹੀਦੀ ਹੈ ਕਰਾ ਲਓ, ਠੀਕ ਆ। ਬਾਕੀ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ ਖੁੱਲਾ ਡੁੱਲਾ ਕਿਸੇ ਵੀਰ ਦੇ ਘਰ ਆਏ ਦਾ।
ਹਾਂ,
ਬਾਕੀ ਆਪਣੀ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ, ਕਿਉਂਕਿ ਗੱਭਣ ਆ, ਕਿਸੇ ਪਾਸਿਓਂ ਕੋਈ ਅਚਾ ਨਹੀਂ ਹੈਗੀ। ਜੇ ਕੋਈ ਗੱਲਬਾਤ ਹੋਵੇ ਤਾਂ ਵਿੱਚੇ ਦੱਸ ਦੇਣੀ ਸੀਗੀ, ਤੇ ਅੱਗੇ ਕੋਈ ਵੀਰ ਆਉਂਦਾ ਆਪਦੀ ਪਰਖ ਤੁਸੀਂ ਕਰਿਓ, ਠੀਕ ਹੈ ਜੀ, ਤਸੱਲੀ ਕਰਿਓ, ਠੀਕ ਆ।
ਦੁੱਧ ਦੀ ਗਾਰੰਟੀ ਆ, ਵੱਡੀ ਆ ਜੀ।
ਹਾਂ, ਕਿ ਕਿੰਨੇ ਕੁ ਲੀਟਰ ਚ ਹੋਇਆ ਪਿਛਲੇ?
ਉਹ ਤਾਂ ਅਸੀਂ ਵੀਹ ਬਾਈ ਕਿਲੋ ਚੋਇਆ ਜੀ ਅਸੀਂ।
ਵੀ ਐਡੀ ਵੱਡੀ ਵੈੜ ਨੂੰ ਐਸੇ ਆਖੀ ਤਾਂ ਹੈਗਾ ਕੁਝ ਨਹੀਂ ਆਉਂਦਾ ਹੈਗਾ।
ਹਾਂ, ਤੇ ਗਾਂ ਗਰਮੀ ਆ, ਇਹ ਨਹੀਂ ਸੇਵਾ ਦੇ ਸਿਰ ਤੇ ਜੀ ਦੁੱਧ, ਦੁੱਧ ਦਾ ਸੇਵਾ ਦਾ।
ਹਾਂ ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ, ਦੁੱਧ ਸੇਵਾ ਦਾ ਹਰ ਵਾਰ ਆਪਾਂ ਗੱਲ ਕਹਿ ਦਿੰਦੇ ਆ ਵੀ ਦੁੱਧ ਸੇਵਾ ਦਾ, ਚੰਗੀ ਸੇਵਾ ਕਰ ਲੂ ਕੋਈ ਵੀਰ, ਪਤਾ ਨਹੀਂ ਕਰਮ ਵਾਲੀ ਬਾਈ ਤੋਂ ਜਾਂ ਵੀਹ ਤੋਂ ਪਲੱਸ ਵੀ ਚਵਾ ਦੇ।
ਪੱਚੀ ਕਿਲੋ ਵੀ ਦੇ ਸਕਦੀ ਹੈ, ਛੱਬੀ ਵੀ ਦੇ ਸਕਦੀ ਹੈ।
ਹਾਂ, ਵੱਡੀ ਹੈ ਨਾ, ਕੱਦ ਬੁੱਤ ਐਡਾ ਵੱਡਾ ਤੇ ਨਾਰਮਲੀ ਇੱਕ ਉਮੀਦ ਹੁੰਦੀ ਹੈ ਵੀ ਚੰਗਾ ਦੁੱਧ ਚਵਾ ਦੂਗਾ ਪਸ਼ੂ।
ਹਾਂਜੀ,
ਤੇ ਇੱਕ ਤੋਕੜ ਇਹ ਦੋਸਤੋ ਦਿਖਾਤੀ ਆਪਾਂ ਤੁਹਾਨੂੰ ਬੈੜ, ਤੇ ਇਹ ਪੂਰੀ ਤਿਆਰੀ ਵਾਲੀ ਦਿਖਾਤੀ ਹੈ ਵੀ ਘੱਟੋ ਘੱਟ ਹਜੇ ਵੀ ਅੱਠ ਦਸ ਦਸ ਕੁ ਦਿਨ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਲਿਓ। ਅੱਜ ਤੁਹਾਨੂੰ ਸੱਠ ਹਜ਼ਾਰ ਦੇ ਵਿੱਚੋਂ ਥੋੜੀ ਬਹੁਤੀ ਲੈਸ ਹੋ ਜਾਊਗੀ। ਇਸ ਤੋਂ ਬਾਅਦ ਵੀਰ ਸਰਜੀਤ ਆ ਜਾਓ। ਇਸ ਤੋਂ ਬਾਅਦ ਦੋਸਤੋ ਦੋ ਜਿਹੜੇ ਵਹੀਕਲ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਸੰਦ ਦਿਖਾ ਦਿੰਨੇ। ਇੱਕ ਤਾਂ ਖੇਤੀਬਾੜੀ ਸੰਦ ਜਿਹੜਾ, ਠੀਕ ਹੈ ਜੀ, ਕਿਸਾਨ ਫਾਰਮਰ ਵੀਰਾਂ ਨੇ ਕੋਈ ਚਾਹਵਾਨ ਆ ਤਾਂ ਤੁਸੀਂ ਜ਼ਰੂਰ ਖਰੀਦਦਾਰੀ ਕਰ ਸਕਦੇ ਜੀ, ਠੀਕ ਹੈ ਜੀ।
ਨੰਬਰ
ਤੇ ਅੱਛਾ, ਇਹ ਨੰਬਰ ਕਿੱਥੋਂ ਦਾ ਪੰਜਾਬ ਆਪਣੇ?
ਇਹ ਪੰਜਾਬ ਨੰਬਰ ਆ ਪੀ ਬੀ ਸੈਂਤੀ, ਪੰਜਾਬ ਦਾ ਨੰਬਰ ਆ ਜੀ।
ਹੂੰ ਲਓ ਜੀ, ਸੋ ਪੀ ਬੀ ਸੈਂਤੀ ਦੋਸਤੋ ਇਹ ਨੰਬਰ ਆ। ਸੋ ਬੰਪਰ ਬੰਪਰ ਪੂਰਾ ਲੱਗਾ, ਇੱਕ ਵਾਰੀ ਪੂਰਾ ਟਰੈਕਟਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਸ਼ੋ ਬਾਡੀ ਬੁੱਡੀ ਦਾ ਬਹੁਤ ਵਧੀਆ ਸਾਫ਼ ਆ। ਆਹ ਦੇਖੋ ਜੀ। ਤੇ ਸਰਜੀਤ ਭਾਈ, ਮਾਡਲ ਕਿੰਨਾ?
ਜੀ ਇਹ ਬਾਨਵੇਂ ਮਾਡਲ ਆ ਜੀ।
ਬਾਨਵੇਂ ਮਾਡਲ ਆ ਜੀ।
ਹਾਂਜੀ
ਲਓ ਜੀ, ਸੋ ਬਾਨਵੇਂ ਮਾਡਲ ਆ ਦੋਸਤੋ, ਠੀਕ ਆ ਜੀ। ਆਹ ਵੇਖ ਸਕਦੇ ਹੋ ਤੁਸੀਂ ਮਹਿੰਦਰਾ ਦੋ ਸੌ ਪਝੱਤਰ ਬਾਨਵੇਂ ਮਾਡਲ ਦੇ ਵਿੱਚ ਆ, ਤੇ ਕੋਈ ਲੀਕਿੰਗ ਲੂਕਿੰਗ ਨਹੀਂ ਗੀ। ਬਾਕੀ ਟਾਇਰ ਵੀ ਜਿਹੜੇ ਗੁੱਡੀਅਰ ਦੇ ਆ, ਲਓ ਜੀ, ਪੱਕੇ ਓਰੀਜਨਲ ਟਾਇਰ ਆ ਗੁੱਡੀਅਰ ਦੇ, ਠੀਕ ਆ ਜੀ, ਬਾਰਾਂ ਚਾਰ ਅਠਾਈ ਦੇ।
ਹਾਂ, ਪੱਕੇ ਟਾਇਰ ਆ ਜੀ। ਸਟਾਰਟ ਕਰਕੇ ਵਿਖਾਉਣਾ।
ਮੈਂ ਇੱਕ ਵਾਰੀ ਪੂਰਾ ਵੀਰ ਸਰਜੀਤ ਦਿਖਾ ਦਈਏ ਆਪਾਂ। ਆਹ ਦੇਖੋ, ਸੋ ਬੈਕ ਸਾਈਡ ਤੋਂ ਲਿੰਕ ਲੁੰਕ, ਠੀਕ ਹੈ ਜੀ, ਹੁੱਕ ਹੱਕ ਲਿੰਕ ਓਵਰਆਲ ਜਿੰਨਾ ਸਾਰਾ ਤੁਸੀਂ ਵੇਖੋ, ਕੰਡੀਸ਼ਨ ਵਾਈਜ਼ ਬਹੁਤ ਵਧੀਆ ਸਾਫ ਸੁਥਰਾ।
ਤੇ ਆਪਾਂ ਨੂੰ ਖਰੀਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਹੈ?
ਇਹ ਜੀ ਤਿੰਨ ਚਾਰ ਸਾਲ ਹੋ ਗਏ ਸਾਨੂੰ ਲਏ ਨੂੰ, ਤੇ ਐਤਕੀ ਪੈਲੀ ਦੇ ਦਿੱਤੀ ਠੇਕੇ ਤੇ, ਤੇ ਤਾਂ ਕਰਕੇ ਫਿਰ।
ਹਾਂਜੀ, ਅੱਛਾ ਜੀ। ਲਓ ਵੀ ਦੋਸਤੋ, ਤਿੰਨ ਤੋਂ ਚਾਰ ਸਾਲ ਦਾ ਸਮਾਂ ਹੋ ਗਿਆ ਖਰੀਦੇ ਨੂੰ ਤੇ ਬਹੁਤ ਵਧੀਆ, ਠੀਕ ਆ ਜੀ।
ਹਾਂ,
ਸ਼ੋਅ ਸ਼ਾਹ ਵੀ ਬਹੁਤ ਵਧੀਆ, ਮੈਨੂੰ ਲੱਗਦਾ ਕੋਈ ਰੰਗ ਕਲਮ ਨਹੀਂ ਦੇ ਵੱਜੀ ਕਿਸੇ ਤਰ੍ਹਾਂ ਦੀ।
ਸਾਰਾ ਓਰੀਜਨਲ ਆ ਜੀ। ਨਾ ਜੀ ਨਾ, ਕਿਤੇ ਨਹੀਂ ਲੱਗਾ, ਰੰਗ ਨਹੀਂ ਲੱਗੀ ਜੀ, ਸਾਰਾ ਓਰੀਜਨਲ ਆ
ਠੀਕ ਆ ਜੀ, ਠੀਕ ਹੈ, ਓਰੀਜਨਲ, ਠੀਕ ਆ ਜੀ। ਸਾਰੀ ਸ਼ੋਅ ਸ਼ਾਪਾ ਵੇਖੋ ਤੁਸੀਂ ਓਰੀਜਨਲ। ਬਾਕੀ ਇੰਜਨ ਗੇਅਰ ਦਾ ਤੇ ਲੈਫਟ ਲੁਫਟ
ਜਮਾ ਜੀ ਜਮਾ। ਆਵਾਜ਼ ਸਟਾਰਟ ਕਰਕੇ ਵਿਖਾ ਦਿੰਦੇ ਤੁਹਾਨੂੰ, ਕਈ ਵਾਰੀ ਹੁੰਦਾ ਅਗਲੇ ਨੂੰ।
ਠੀਕ ਹੈ ਜੀ। ਲਓ ਵੀ ਦੋਸਤੋ, ਸਟਾਰਟਿੰਗ ਇੱਕ ਵਾਰੀ ਕਰਕੇ ਦਿਖਾ ਦਿੰਦੇ ਆ ਤੇ ਵਧੇਰੇ ਗੱਲਬਾਤ ਸਮਝ ਆ ਜੂਗੀ ਤੁਹਾਨੂੰ। ਇੱਕ ਸਟਾਰਟਿੰਗ ਦੀ ਵਾਇਸ ਜਿਹੜੀ ਹੈਗੀ ਤੁਸੀਂ ਉਹ ਸੁਣ ਲਓਗੇ ਆਵਾਜ਼। ਆਹ ਲਓ
ਆ ਜਮਾ ਸਲੋ।
ਲਓ ਜੀ, ਠੀਕ ਹੈ ਜੀ। ਸੋ ਬਿਲਕੁਲ ਆਵਾਜ਼ ਇੱਕ ਵਾਰੀ ਚੈੱਕ ਕਰੋ ਦੋਸਤੋ, ਆਵਾਜ਼ ਬਹੁਤ ਪਿਆਰੀ ਹੈ, ਠੀਕ ਹੈ ਜੀ। ਬਿਲਕੁਲ ਸਾਇਲੈਂਟ ਟਾਈਪ ਆਵਾਜ਼ ਆ। ਸੋ ਇੰਜਨ ਗੇਅਰ ਦਾ, ਪੰਪ ਦਾ ਬਿਲਕੁਲ ਓਕੇ ਆ, ਪੱਕਾ ਹੈ, ਠੀਕ ਹੈ ਜੀ। ਤੇ ਟਾਇਰ ਵੀ ਮਗਰਲੇ ਤੁਸੀਂ ਦੇਖ ਲਿਆ, ਪੱਕੇ ਟਾਇਰ ਨੇ, ਗੁੱਡੀਅਰ ਦੇ ਮਗਰਲੇ ਟਾਇਰ ਆ ਤੇ ਚੰਗੇ ਪੈਸੇ ਮਗਰਲੇ ਟਾਇਰ ਪਏ ਹੈਗੇ। ਸੋ ਓਵਰਆਲ ਸਾਰੀ ਦੋਸਤੋ ਸਾਫ ਕੰਡੀਸ਼ਨ ਦੇ ਵਿੱਚ ਮਹਿੰਦਰਾ ਦੋ ਸੌ ਪਝੱਤਰ ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਕਿਉਂਕਿ ਚਾਲੂ ਵੀਰ ਨੇ ਦੱਸ ਹੀ ਦਿੱਤਾ ਵੀ ਠੇਕੇ ਤੇ ਜ਼ਮੀਨ ਦੇਣ ਕਰਕੇ ਜਿਹੜਾ ਆਪਾਂ ਸੇਲ ਕਰਦੇ ਪਏ ਆ ਤੇ ਤਿੰਨ ਤੋਂ ਚਾਰ ਸਾਲ ਜਿਹੜੀ ਆ ਵਾਹੀ ਕੀਤੀ ਆ, ਆਪਦੇ ਹੱਥੀਂ ਚਲਾਇਆ ਟਰੈਕਟਰ। ਤੇ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਸਕਦੇ ਜੇ, ਬਾਨਵੇਂ ਮਾਡਲ ਆ। ਹਾਂਜੀ ਵੀਰ ਸਰਜੀਤ, ਬੰਦ ਕਰ ਦਿਆ ਜੀ। ਠੀਕ ਹੈ ਜੀ। ਤੇ ਇਹ ਆਪਾਂ ਅੱਜ ਕਿੰਨੇ ਦਾ ਦੇ ਦਾਂਗੇ ਜੀ, ਕੀ ਮੰਗ ਕਰਦੇ ਪਏ ਟਰੈਕਟਰ ਦੀ?
ਆਪਾਂ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ ਤੇ ਇੱਕ ਲੱਖ ਪੰਜ ਹਜ਼ਾਰ ਦਾ ਦੇ ਦਿਆਂਗੇ।
ਹਾਂਜੀ, ਇੱਕ ਲੱਖ ਪੰਜ ਦਾ।
ਹਾਂਜੀ, ਫਿਰ ਵੀ ਕੋਈ ਚਲੋ ਮਾਣ ਤਾਣ ਕਰ ਦਿਆਂਗੇ।
ਯੈਸ ਨੋ ਹੀ ਆ।
ਠੀਕ ਹੈ ਜੀ।
ਠੀਕ ਹੈ ਜੀ, ਕਰ ਦਿਓ ਜੀ।
ਹਾਂ,
ਬਾਕੀ ਦੋਸਤੋ ਕਿਸੇ ਫਾਰਮਰ ਵੀਰ ਨੇ ਖਰੀਦਣਾ, ਇੱਥੇ ਆਣ ਕੇ ਆਪਦਾ ਵਾਹ ਕੇ ਵਾਹ ਕੇ ਆਪਦਾ ਤਸੱਲੀ ਕਰ ਸਕਦੇ ਜੇ, ਮਗਰ ਹਲ ਕਲਟੀਵੇਟਰ ਪਾ ਕੇ ਤਸੱਲੀ ਕਰ ਸਕਦੇ ਜੇ।
ਇੰਜਨ ਜਮਾ ਓਕੇ ਹੈ ਜੀ, ਵਾਹ ਕੇ ਕੋਈ ਲੈ ਜੇ ਆਪਣੇ ਘਰ,
ਵਾਹ ਕੇ ਵੇਖੋ, ਚਲਾ ਕੇ ਵੇਖੋ, ਠੀਕ ਹੈ ਜੀ। ਤੇ ਇੱਕ ਲੱਖ ਪੰਜ ਹਜ਼ਾਰ ਡਿਮਾਂਡ, ਲੈਣ ਦੇਣ ਇੱਕ ਪੰਜ ਆ ਵਿੱਚੋਂ ਕੋਈ ਬਾਕੀ ਤਾਲਮੇਲ ਜਿੱਥੇ ਵੀ ਬਹਿੰਦਾ ਹੋਇਆ ਤੁਸੀਂ ਬਿਠਾ ਲਿਓ। ਫੋਨ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਹੇ ਆ। ਸੋ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਈਏ ਆਪਾਂ, ਠੀਕ ਹੈ ਜੀ। ਮੀਟਰ ਮੂਟਰ ਤੁਸੀਂ ਆ ਵੇਖ ਸਕਦੇ ਜੀ। ਤੇ ਇੰਜਨ ਗੇਅਰ ਦਾ ਪੱਕਾ, ਕੋਈ ਭਰਾ ਆਪਣੀ ਵਾਹ ਕੇ ਤਸੱਲੀ ਕਰ ਲੇ, ਠੀਕ ਹੈ ਜੀ।
ਵਾਹ ਕੇ ਲੈ ਜੇ ਆਪਣੇ ਕੋਲ।
ਸੋ ਚੰਗੀ ਕੰਡੀਸ਼ਨ ਆ, ਬਾਰਾਂ ਚਾਰ ਅਠਾਈ ਦੇ ਟਾਇਰ ਆ, ਠੀਕ ਹੈ ਜੀ, ਬਾਰਾਂ ਚਾਰ ਅਠਾਈ ਦੇ। ਤੇ ਇਸ ਤੋਂ ਬਾਅਦ ਇੱਕ ਵੀਰ ਆਪਣੇ ਕੋਲ ਜਿਹੜੀ Alto ਆ ਗਈ ਏ, ਐਲ ਐਕਸ ਕੇ V X model?
ਹਾਂਜੀ, ਇਹ ਨਹੀਂ ਐਲ ਐਕਸ ਆ।
L X, simple L X ਹੈ ਨਾ।
ਹਾਂਜੀ, ਸਿੰਪਲ ਜੀ।
ਤੇ ਇਹ ਮਾਡਲ ਕਿੰਨਾ ਜੀ?
ਇਹ ਦੋ ਹਜ਼ਾਰ ਮਾਡਲ ਆ ਜੀ, ਬੈਟਰੀ ਜਮਾ ਨਵੀਂ ਆ।
ਹਾਂਜੀ,
ਆਪਾਂ ਰਖਾਈ ਹੈ ਦੂਜੇ ਮਹੀਨੇ ਦੀ ਪੰਜ ਤਰੀਕ ਨੂੰ।
ਅੱਛਾ ਜੀ, ਹੂੰ ਹੂੰ
ਏਸੀ ਦਾ ਕੰਮ ਕਰਾਇਆ, ਰੇਡੀਏਟਰ ਜਮਾ ਨਵਾਂ ਰਖਾਇਆ।
ਠੀਕ ਹੈ ਜੀ।
ਠੀਕ ਹੈ ਜੀ, ਆਪਣੇ ਵੱਲੋਂ ਓਕੇ ਆ ਗੱਡੀ।
ਹੈਗਾ ਵੈਸੇ ਐਚ ਆਰ ਨੰਬਰ ਹਰਿਆਣਾ,
ਹਾਂਜੀ, ਹਰਿਆਣਾ ਨੰਬਰ ਆ, ਫਰੀਦਕੋਟ ਨਾ ਹੋਈ ਹੈ ਜੀ।
ਪੰਜਾਬ ਨਾਮ ਚੜੀ ਆ।
ਹਾਂਜੀ,
ਲਓ ਦੋਸਤੋ, ਠੀਕ ਆ। ਮਾਡਲ ਕਿੰਨਾ ਦੱਸਿਆ ਸੀ?
ਦੋ ਹਜ਼ਾਰ ਮਾਡਲ ਆ ਜੀ।
ਲਓ ਦੋਸਤੋ, ਦੋ ਹਜ਼ਾਰ ਮਾਡਲ ਆ ਤੇ ਬਿਲਕੁਲ ਵਾਜਬ ਤੇ ਛੋਟੇ ਜਿਹੇ ਰੇਟ ਦੇ ਉੱਤੇ ਮਿਲ ਜੂਗੀ। ਛੋਟੀ ਫੈਮਿਲੀ ਵਾਸਤੇ ਆ ਵੀ ਜਿਹੜੇ ਵੀਰ ਨੇ ਪੈਸੇ ਵੀ ਥੋੜੇ ਖਰਚ ਕਰਨੇ ਆ ਤੇ ਛੋਟੀ ਫੈਮਿਲੀ ਵਾਲੇ ਆ ਵੀਰ, ਠੀਕ ਆ ਜੀ। ਆਹ ਦੇਖ ਸਕਦੇ ਜੀ, ਠੀਕ ਆ।
ਅੰਦਰੋਂ ਕੰਡੀਸ਼ਨ ਵਾਈਜ਼ ਬਹੁਤ ਵਧੀਆ, ਸ਼ੀਟਾਂ ਸ਼ੂਟਾਂ ਬਿਲਕੁਲ। ਬਾਕੀ ਅੱਗੇ ਕਿਸੇ ਦੇ ਮਨ ਦਾ ਚਾਅ ਵਾ, ਕਿਸੇ ਨੇ ਪੈਸੇ ਉੱਤੇ ਸ਼ੌਂਕ ਨੂੰ ਲਾਉਣੇ ਆ।
ਹਾਂ, ਏਸੀ ਉਸੀ ਜਮਾ ਓਕੇ ਆ।
ਏਸੀ ਹੀਟਰ ਦੀ ਬਿਲਕੁਲ ਓਕੇ ਆ।
ਓਕੇ ਜੀ ਓਕੇ।
ਹੂੰ, ਠੀਕ ਆ ਜੀ।
ਡੈਕ ਡੁੱਕ ਜਮਾ ਨਵਾਂ ਲਾਇਆ, ਸਾਰਾ ਕੰਮ ਕਰਾਇਆ, ਰੇਡੀਏਟਰ ਜਮਾ ਨਵਾਂ।
ਸਰਵਿਸ ਸਰਵਿਸ ਪੂਰੀ ਆ।
ਹਾਂ, ਸਰਵਿਸ ਕਰਾਉਣ ਵਾਲੀ ਆ ਇਕੱਲੀ ਹੁਣ, ਤੇ ਰੇਡੀਏਟਰ ਨਵਾਂ ਜਮਾ, ਏਸੀ ਉਸੀ ਦਾ ਕੰਮ ਸਾਰਾ ਕਰਾਇਆ।
ਹਾਂਜੀ ਹਾਂਜੀ, ਠੀਕ ਹੈ ਜੀ। ਬੋਨਟ ਚੱਕਿਓ, ਚੱਕਿਓ ਉਹ ਦੋਸਤੋ, ਇੱਕ ਵਾਰੀ ਬੋਨਟ ਚੱਕ ਕੇ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਹਾਂ,
ਬੈਟਰੀ ਬੂਟਰੀ ਦੀ ਦੱਸ ਰਹੇ ਸੀ ਨਵੀਂ ਸੀਗੀ।
ਜਮਾ ਨਵੀਂ ਜੀ, ਗਾਰੰਟੀ ਦੋ ਤਿੰਨ ਸਾਲ ਦੀ ਆਪਾਂ ਦੇਵਾਂਗੇ, ਕਾਰਡ ਨਾਲ ਦੇਵਾਂਗੇ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਲਓ ਦੋਸਤੋ, ਠੀਕ ਹੈ ਜੀ। ਬੈਟਰੀ ਬੂਟਰੀ ਨਵੀਂ ਆ, ਸੈਲਫ ਸਟਾਰਟ ਆ ਦੋਸਤੋ, ਠੀਕ ਆ। ਓਵਰਆਲ ਇੰਜਨ ਕੰਡੀਸ਼ਨ ਤੁਸੀਂ ਆ ਵੇਖ ਲਓ, ਸਾਰੀ ਕੰਡੀਸ਼ਨ ਚੰਗੀ ਦੇ ਵਿੱਚ ਆ ਤੇ ਪੂਰੀ ਚਾਲੂ ਹਾਲਤ ਦੇ ਵਿੱਚ ਆ ਕੋਈ ਵੀਰ।
ਆ ਸਾਰਾ ਕੰਮ ਕੁਮ ਵੇਖ ਲਓ ਕਰਾਇਆ ਹੋਇਆ ਆਪਣੇ, ਪਾਈਪਾਂ ਪੂਪਾਂ ਨਵੀਆਂ ਪਾਈਆਂ,
ਹੂੰ ਠੀਕ ਹੈ ਜੀ, ਠੀਕ ਹੈ। ਇਹ ਹੱਥ ਹੁੱਥ ਪੱਲਾ ਮਾਰ ਕੇ ਪੂਰਾ ਰੱਖਿਆ ਸੰਦ ਨੂੰ।
ਰੇਡੀਏਟਰ। ਹਾਂ ਹਾਂ,
ਵੀ ਗੱਲ ਇਹ ਆ ਵੀ ਪੂਰੀ ਜਿਹੜੀ ਦੋਸਤੋ ਚਾਲੂ ਕੰਡੀਸ਼ਨ ਦੇ ਵਿੱਚ ਆ ਤੇ ਕੋਈ ਭਰਾ ਆਪਦੀ ਚਲਾ ਕੇ ਤਸੱਲੀ ਕਰ ਸਕਦਾ। ਗੱਡੀ ਵਧੀਆ ਸਾਫ਼ ਸੁਥਰੀ ਆ, ਥੋੜੇ ਬਜਟ ਦੇ ਵਿੱਚ ਆ, ਥੋੜਾ ਪੈਸਾ ਖਰਚ ਹੋਊਗਾ ਤੁਹਾਡਾ, ਠੀਕ ਆ ਜੀ। ਤੇ ਛੋਟੀ ਫੈਮਿਲੀ ਵਾਸਤੇ ਆ ਜਿਹੜੇ ਵੀਰ ਕੋਈ ਥੋੜੇ ਜੀ ਆ, ਕੋਈ ਦੋ ਚਾਰ, ਠੀਕ ਹੈ, ਫੋਰ ਸੀਟਰ ਗੱਡੀ ਤੇ ਟਾਇਰ ਟੂਰ ਵੀ ਬਿਲਕੁਲ ਨਵੇਂ ਹੀ ਆ।
ਟਾਇਰ ਵਿਖਾ ਦਿਓ। ਹਾਂ, ਟਾਇਰ ਅੱਧੇ ਪਏ ਜੀ, ਵੇਖੋ।
ਹਾਂ, ਅਗਲੇ ਨਹੀਂ ਮਗਰਲੇ ਫਰੰਟ ਸਾਰੇ ਇੱਕੋ ਕੰਪਨੀ ਦੇ ਆ, ਐਮ ਆਰ ਐਫ ਦੀ ਆ ਚਾਰੇ ਜੋੜੀ ਸਟਿੱਪਣੀ।
ਇੱਕੋ ਜੀ ਜੀ ਇੱਕੋ ਜੀ। ਹਾਂ, ਚਾਰੇ ਪਤਾ ਨਹੀਂ ਇੱਕੋ ਜਿਹੀ ਹੈ ਮੇਰੇ ਹਿਸਾਬ ਨਾਲ। ਸਟਿੱਪਣੀ ਹੈ ਨਹੀਂ ਜੀ, ਸਟਿੱਪਣੀ ਹੈ ਨਹੀਂ।
ਠੀਕ ਹੈ ਜੀ। ਲਓ ਦੋਸਤੋ, ਵਿਦਆਊਟ ਸਟਿੱਪਣੀ ਆ, ਠੀਕ ਹੈ ਜੀ। ਚਾਰੇ ਟਾਇਰ ਵੈਸੇ ਐਮ ਆਰ ਐਫ ਜੋੜੀ ਆ, ਠੀਕ ਹੈ ਜੀ। ਫਰੰਟ ਵਾਲੇ ਆਹ ਗੁੱਡੀਅਰ ਦੇ ਹਨਾ, ਇਹ ਗੁੱਡੀਅਰ ਦੇ ਵਿੱਚ, ਠੀਕ ਹੈ ਜੀ।
ਹਾਂ,
ਲਓ ਜੀ, ਬਾਕੀ ਸਿਸਟਮ ਸਿਸਟਮ ਜਿਹੜਾ ਵਿੱਚ ਪੂਰਾ ਚੱਲਦਾ ਹੈ, ਡੈਕ ਡੁੱਕ ਪੂਰਾ ਲੱਗਾ, ਠੀਕ ਹੈ।
ਚੱਲਦਾ ਜੀ, ਡੈਕ ਡੁੱਕ ਜਮਾ ਨਵਾਂ ਲਵਾਇਆ ਸਾਰਾ ਕੁਛ। ਹਾਂ,
ਲਓ ਦੋਸਤੋ, ਇਹ ਗੱਡੀ ਆ ਜਿਹੜੀ ਵੀਰ ਦੇ ਕੋਲੇ ਵਿਕਾਊ ਆ ਤੇ ਜ਼ਰੂਰ ਤੁਸੀਂ ਖਰੀਦਦਾਰੀ ਕਰ ਸਕਦੇ ਜੀ। ਅੰਦਰੋਂ ਕੰਡੀਸ਼ਨ ਵਾਈਜ਼ ਤੁਸੀਂ ਵੇਖ ਲਓ, ਇੰਟੀਰੀਅਰ, ਠੀਕ ਹੈ ਜੀ, ਡੈਸ਼ਬੋਰਡ, ਠੀਕ ਹੈ ਜੀ। ਲੈ ਵੀ ਸਰਜੀਤ ਭਾਈ, ਇਹਦੀ ਫਿਰ ਮੰਗ ਕੀ ਕਰਦੇ ਪਏ ਵੀਰ? ਤੇ
ਮੁੱਲ ਤਾਂ ਕਰਾਉਣ ਜੀ ਪੰਤਾਲੀ ਸੰਤਾਲੀ ਕਰਾ ਲਓ, ਇਹ ਦੇ ਦਿਆਂਗੇ ਆਪਾਂ ਵੀ ਇੱਕੋ ਗੱਲ ਆ ਬਿਆਲੀ ਹਜ਼ਾਰ ਰੁਪਏ।
ਹਾਂਜੀ, ਬਿਆਲੀ ਹਜ਼ਾਰ ਦੀ, ਯੈਸ ਨੋ ਹੈ।
ਹਾਂ, ਜੈਸ ਨੋ ਆ ਜੀ, ਕੋਈ ਇਹਦੇ ਚ ਛੋਟ ਛਾਪਾ ਨਾ ਕਰਾਵੇ ਬਾਲਾ ਇਹਦਾ ਆਪਾਂ ਕੁਛ ਐਫੀਡੇਵਿਟ ਆਪਣੇ ਨਾਂ ਐਫੀਡੇਵਿਟ ਦੇਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਐਫੀਡੇਵਿਟ ਆਪਣੇ ਨਾਮ ਹੀ ਹੈ ਨਾ? ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਨਾਲ ਦੇ ਪਿੰਡੋਂ ਲਈ ਸੀ ਦਾਰਾਪੁਰੋਂ, ਉਹਨਾਂ ਨੇ ਵੀ ਸ਼ੌਂਕ ਨਾਲ ਰੱਖੀ ਸੀ, ਆਪਾਂ ਵੀ ਸ਼ੌਂਕ ਨਾਲ ਰੱਖੀ।
ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਦੋਸਤੋ, ਐਫੀਡੇਵਿਟ ਦੋ ਵਹੀਕਲਾਂ ਦੇ ਮਿਲ ਜਾਣਗੇ, ਟਰੈਕਟਰ ਦੇ ਵੀ ਐਫੀਡੇਵਿਟ ਨਾ ਆ, ਠੀਕ ਹੈ ਜੀ।
ਫਰੀਦਕੋਟ ਨਾ ਹੋਈ ਆ। ਹਾਂ,
ਇਹ ਵੀ ਨਾਮ ਮਤਲਬ ਕਿ ਐਫੀਡੇਵਿਟ ਨਾਮ ਵੀਰ ਸਰਜੀਤ ਸਿੰਘ ਉਹਨਾਂ ਦੇ ਬੋਲਦਾ ਆ।
ਉਹ ਸਾਰੀ ਵਧੀਆ ਸਾਫ ਓਰੀਜਨਲ ਹੈ, ਇਹ ਨਹੀਂ ਗੱਲ।
ਬਿਲਕੁਲ ਬਿਲਕੁਲ,
ਹਾਂ,
ਆ ਦੇਖੋ ਜੀ, ਠੀਕ ਹੈ ਜੀ। ਸੋ ਚੰਗੀ ਗੱਡੀ ਆ ਦੋਸਤੋ, ਬਿਆਲੀ ਹਜ਼ਾਰ ਦੱਸਿਆ ਨਾ, ਬਿਆਲੀ ਹਜ਼ਾਰ ਦੀ ਮਿਲ ਜਾਊਗੀ।
ਬਿਆਲੀ ਹਜ਼ਾਰ ਦੀ।
ਤੇ ਇਹ ਦੋਸਤੋ ਦੋ ਸੰਦ ਸੀਗੇ ਅੱਜ ਵੀਰ ਸਰਜੀਤ ਸਿੰਘ ਉਹਨਾਂ ਦੇ ਕੋਲ, ਇੱਕ ਇਹ ਗੱਡੀ ਵਿਕਾਊ ਆ ਤੇ ਇੱਕ ਟਰੈਕਟਰ, ਠੀਕ ਹੈ ਜੀ, ਵਹੀਕਲ ਦੇ ਵਿੱਚ, ਸੰਦਾਂ ਦੇ ਵਿੱਚ। ਤੇ ਦੋ ਵਹਿੜਾਂ ਸੀ, ਇੱਕ ਤੋਕੜ ਵਹਿੜ ਤੇ ਇੱਕ ਆਪਾਂ ਤੁਹਾਨੂੰ ਬਿਲਕੁਲ ਸੱਜਰ ਵਹਿੜ ਜਿਹੜੀ ਆ ਸੂਣ ਵਾਲੀ ਉਹ ਦਿਖਾਤੀ ਆ। ਤੇ ਸਰਜੀਤ ਭਾਈ ਇੱਕ ਨੰਬਰ ਬੋਲਿਆ ਜੀ ਆਪਣੇ।
ਚੁਰਾਨਵੇਂ ਛੇ ਚੁਤਾਲੀ ਵੀਰ ਜੀ, ਉਨਾਹਠ ਪੰਜ ਸੌ ਬਾਈ,
ਹਾਂਜੀ, ਠੀਕ ਹੈ ਜੀ,
ਅਠਾਨਵੇਂ ਇੱਕ ਚੁਤਾਲੀ ਜ਼ੀਰੋ ਛੱਤੀ ਬਿਆਲੀ।
ਹਾਂਜੀ, ਠੀਕ ਹੈ ਜੀ।
ਲਓ ਦੋਸਤੋ, ਇਹ ਨੰਬਰ ਆ ਬਿਲਕੁਲ ਸਕਰੀਨ ਤੇ ਲੱਗ ਗਿਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ। ਪਿੰਡ ਚੋਟੀਆਂ ਵਿਜ਼ਿਟ ਕਰਨੀ ਹੈ, ਨੇੜੇ ਤਲਵੰਡੀ ਭਾਈ, ਤਹਿਸੀਲ ਜ਼ਿਲ੍ਹਾ ਮੋਗਾ ਲੱਗਦਾ। ਆਣ ਕੇ ਆਪਣੀ ਤੁਸੀਂ ਇਹ ਦੋਸਤੋ ਜਾਂਚ ਪਰਖ ਕਰ ਸਕਦੇ ਜੇ। ਦੋ ਸੰਦ ਸੀਗੇ, ਦੋ ਐਨੀਮਲ ਵਿਕਾਊ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।